ਜਿੱਥੇ ਜਾ ਰਿਹਾ ਹੈ ਤੇ ਚੰਗੀ ਥਾਂ ਤੇ ਹੀ ਜਾ ਰਿਹਾ ਹੋਏਗਾ, ਤੇ ਜੇ ਆਪਾਂ ਗੁਰੂ ਦੇ ਪਿੱਛੇ ਚੱਲਾਂਗੇ ਤੇ ਫਿਰ ਆਪਾਂ ਵੀ ਚੰਗੀ ਥਾਂ ਤੇ ਜਾਵਾਂਗੇ। ਇੱਕ ਛੋਟਾ ਬੱਚਾ ਅਗਰ ਮਾਪਿਓ ਦੇ ਪਿੱਛੇ ਚੱਲਣਾ ਸ਼ੁਰੂ ਕਰ ਦੇਵੇ ਤੇ ਬੱਚੇ ਦੀ ਉਮਰ ਬਾਰਾਂ ਪੰਦਰਾਂ ਸਾਲ ਹੈ, ਉਹਦਾ ਤਜਰਬਾ ਕੇਵਲ ਇੰਨਾ। ਮਾਪਿਓ ਦੀ ਉਮਰ ਚਾਲੀ ਪੰਜਾਹ ਸਾਲ ਹੈ, ਉਹਨਾਂ ਦਾ ਤਜਰਬਾ ਇੰਨਾ। ਪਤਾ ਹੈ ਬੱਚਾ ਠੋਕਰ ਕਦੋਂ ਖਾਂਦਾ ਹੈ? ਜਦੋਂ ਮਾਪਿਓ ਨੂੰ ਕਹਿੰਦਾ ਤੁਹਾਨੂੰ ਨਹੀਂ ਪਤਾ, ਮੈਨੂੰ ਸਾਰਾ ਕੁਝ ਪਤਾ ਹੈ। ਮਾਪਿਓ ਕਹਿੰਦੇ ਨੇ, ਬੇਟਾ ਸਾਡੇ ਬਾਲ ਐਵੇਂ ਚਿੱਟੇ ਨਹੀਂ ਹੋਏ, ਅਸੀਂ ਬੜੀਆਂ ਠੋਕਰਾਂ ਖਾਧੀਆਂ, ਬੜੇ ਬੰਦੇ ਵੇਖੇ, ਕਿਸ ਤਰ੍ਹਾਂ ਦਾ ਇਹ ਸੰਸਾਰ ਹੈ, ਇੰਜ ਨਾ ਕਰ, ਇੰਜ ਕਰ। ਬੱਚਾ ਸੋਚਦਾ ਹੈ ਨਹੀਂ, ਮੈਂ ਆਪਣੇ ਤਰੀਕੇ ਨਾਲ ਕਰਾਂਗਾ। ਫਿਰ ਜਦੋਂ ਬੱਚਾ ਚੋਟਾਂ ਖਾਂਦਾ ਹੈ, ਫਿਰ ਸੋਚਦਾ ਹੈ ਕਿ ਹਾਂ, ਮੇਰੇ ਮਾਤਾ ਪਿਤਾ ਨੇ ਮੈਨੂੰ ਠੀਕ ਆਖਿਆ ਸੀ। ਪਰ ਸੰਗਤ ਜੀ, ਉਸ ਵੇਲੇ ਤੱਕ ਸਮਾਂ ਨਿਕਲ ਚੁੱਕਿਆ ਹੁੰਦਾ ਹੈ। ਉਸ ਵੇਲੇ ਫਿਰ ਬੱਚੇ ਦੇ ਪੱਲੇ ਰੋਣਾ ਰਹਿ ਜਾਂਦਾ ਹੈ। ਜਿਹੜੇ ਬੱਚੇ ਇਹ ਕਹਿਣ ਕਿ ਜਿਹੜੀ ਉਮਰ ਮੇਰੀ ਹੈ, ਮੇਰੇ ਮਾਪਿਓ ਦੀ ਵੀ ਇਹ ਕਦੇ ਹੋਏਗੀ, ਆਖਰ ਇਸ ਉਮਰ ਵਿੱਚੋਂ ਇਹ ਗੁਜ਼ਰੇ ਨੇ, ਤੇ ਕਿਉਂ ਨਾ ਹੋਵੇ ਮੈਂ ਇਹਨਾਂ ਦੇ ਪਿੱਛੇ ਪਿੱਛੇ ਚੱਲਣਾ ਸ਼ੁਰੂ ਕਰ ਦਿਆਂ। ਜਦੋਂ ਮਾਪਿਓ ਦੇ ਪਿੱਛੇ ਬੱਚਾ ਚੱਲਣਾ ਸ਼ੁਰੂ ਕਰੇਗਾ, ਸੱਚ ਜਾਣਿਓ, ਮਾਪਿਓ ਆਪ ਧੱਕੇ ਖਾ ਲੈਣਗੇ ਪਰ ਪੁੱਤਰ ਨੂੰ ਧੱਕੇ ਨਹੀਂ ਖਾਣ ਦੇਣਗੇ। ਮਾਂ ਆਪ ਔਖਾ ਸੌਖਾ ਸਹਿ ਲਏਗੀ ਪਰ ਧੀ ਨੂੰ ਧੱਕੇ ਨਹੀਂ ਖਾਣ ਦੇਏਗੀ। ਜਿਹੜਾ ਬੱਚਾ ਮਾਪਿਓ ਪਿੱਛੇ ਚੱਲੇਗਾ ਉਹ ਸੁਖੀ ਰਹੇਗਾ, ਜਿਹੜਾ ਸਿੱਖ ਗੁਰੂ ਪਿੱਛੇ ਚੱਲੇਗਾ ਉਹ ਵੀ ਸੁਖੀ ਰਹੇਗਾ। ਇਸ ਕਰਕੇ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਮਹਾਰਾਜ ਕਹਿੰਦੇ ਨੇ ਭਾਈ, ਉਸ ਪਰਮਾਤਮਾ ਦੇ ਚਰਨਾਂ ਵਿੱਚ ਕੇਵਲ ਉਹੀ ਜੀਵ ਜੁੜ ਕੇ ਨਾਮ ਜਪ ਸਕਦਾ ਹੈ ਜਿਸ ਦੇ ਭਾਗ ਦੇ ਉੱਤੇ, ਜਿਸ ਦੇ ਮੱਥੇ ਦੇ ਉੱਤੇ ਗੁਰੂ ਨੇ ਚੰਗੇ ਭਾਗ ਲਿਖ ਦਿੱਤੇ ਨੇ। ਹੁਣ ਆਪ ਜੀ ਜਿਤਨੇ ਇੱਥੇ ਬੈਠੇ ਹੋ, ਇੰਨੀ ਗਿਣਤੀ ਤਾਂ ਨਹੀਂ ਲੋਕਾਂ ਦੀ। ਸੜਕ ਤੇ ਜਾ ਕੇ ਵੇਖੋ ਕਿੰਨੀਆਂ ਸੜਕਾਂ ਭਰੀਆਂ ਪਈਆਂ ਨੇ। ਪਰ ਪਤਾ ਹੈ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ ਮੈਂ ਕਰੋੜਾਂ ਵਿੱਚੋਂ ਕਿਸੇ ਇੱਕ ਨੂੰ ਆਪਣੇ ਕੋਲ ਲੈ ਕੇ ਆਵਾਂਗਾ, ਔਰ ਜਿਸ ਨੂੰ ਮੈਂ ਆਪਣੇ ਕੋਲ ਬਿਠਾ ਲਿਆ, ਪਰਤ ਪਰਤ ਕੇ ਉਹਦਾ ਆਵਣ ਜਾਣਾ ਮਿਟ ਜਾਏਗਾ, ਜਨਮ ਮਰਨ ਮਿਟ ਜਾਏਗਾ। ਕਿਉਂਕਿ ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਤੇ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਮੈਂ ਇੱਕ ਬੇਨਤੀ ਅਕਸਰ ਕਰਨਾ ਗੁਰਸਿੱਖੋ, ਰਾਹ ਚੱਲਦੇ ਕਿਸੇ ਬਜ਼ੁਰਗ ਨੂੰ ਵੀ ਤੁਸੀਂ ਕਹਿ ਦਿਓ ਨਾ ਕਿ ਬਾਪੂ ਜੀ ਮੱਥਾ ਟੇਕਣਾ, ਮਾਤਾ ਜੀ ਮੱਥਾ ਟੇਕਣੀ ਆ, ਤੇ ਉਹ ਵੀ ਤੁਹਾਨੂੰ ਇੰਨੀਆਂ ਅਸੀਸਾਂ ਦੇਵੇਗਾ, ਬੇਟਾ ਤੇਰਾ ਘਰ ਭਰਿਆ ਰਵੇ, ਤੈਨੂੰ ਕਿਸੇ ਗੱਲ ਦਾ ਤੋਟਾ ਨਾ ਆਏ, ਤੂੰ ਜੁਗ ਜੁਗ ਜੀਵੇਂ। ਇੰਜ ਕਹਿੰਦੇ ਨੇ ਨਾ। ਕੋਈ ਬਜ਼ੁਰਗ ਮਾਂ ਜਿਹਦਾ ਮੰਜਾ ਸੜਕ ਦੇ ਉੱਤੇ ਪਾਇਆ ਹੋਵੇ ਘਰਦਿਆਂ ਨੇ, ਉਹ ਵੀ ਇਹ ਕਹੇਗੀ ਬੇਟਾ ਤੂੰ ਜੁਗ ਜੁਗ ਜੀਵੇਂ, ਤੈਨੂੰ ਅਸੀਸਾਂ। ਹੁਣ ਉਹ ਵਿਚਾਰੀ ਦੇ ਪੱਲੇ ਆਪ ਟੁੱਟਾ ਹੋਇਆ ਮੰਜਾ ਹੈ, ਤਾਂ ਵੀ ਉਹ ਇੰਨੀਆਂ ਅਸੀਸਾਂ ਦਿੰਦੀ ਹੈ। ਉਹ ਗੁਰੂ ਤਾਂ ਐਡਾ ਸਮਰੱਥ ਹੈ, ਤੁਸੀਂ ਗੁਰੂ ਨੂੰ ਮੱਥਾ ਟੇਕੋਗੇ ਫਿਰ ਗੁਰੂ ਤੁਹਾਨੂੰ ਕਿਸੇ ਗੱਲ ਦੀ ਘਾਟ ਰਹਿਣ ਦੇਵੇਗਾ ਨਹੀਂ। ਤੁਸੀਂ ਗੁਰੂ ਨੂੰ ਆਖੋ ਤਾਂ ਸਹੀ, ਬਾਬਾ ਜੀ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਜਿਸ ਵੇਲੇ ਇਹ ਆਖੋਗੇ ਨਾ, ਉਸ ਵੇਲੇ ਫਿਰ ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਫਿਰ ਲੈਂਦਿਆਂ ਲੈਂਦਿਆਂ ਥੱਕ ਜਾਓਗੇ, ਗੁਰੂ ਦਿੰਦਿਆਂ ਦਿੰਦਿਆਂ ਨਹੀਂ ਥੱਕੇਗਾ। ਫਿਰ ਬੇਨਤੀ ਹੈ ਭਾਈ, ਮੂਰਤੀ ਪੂਜਾ ਛੱਡੋ, ਡੇਰੇ ਦੀ ਪੂਜਾ ਛੱਡੋ, ਇੱਟਾਂ ਪੱਥਰਾਂ ਦੀ ਪੂਜਾ ਛੱਡੋ, ਕਿਉਂਕਿ ਇਹ ਕੁਝ ਅਸੀਂ ਬਣਾਇਆ ਹੈ। ਕੇਵਲ ਉਹਦੇ ਨਾਲ ਜੁੜੋ ਜਿਸ ਨੇ ਸਾਨੂੰ ਬਣਾਇਆ ਹੈ। ਗੁਰੂ ਬਾਬਾ ਜੀ ਮਿਹਰ ਕਰਨ। ਗੁਰੂ ਦਾ ਗਿਆਨ ਬਾਣੀ ਵਿੱਚੋਂ ਲਵੋ, ਨਿਤਨੇਮ ਕਰੋ, ਜਪਜੀ ਸਾਹਿਬ ਪੜੋ, ਗੁਰੂ ਚਰਨਾਂ ਨਾਲ ਜੁੜ ਕੇ ਜੀਵਨ ਸਫਲ ਬਣਾਓ। ਮੁੜ ਮੁੜ ਕੇ ਜੀਵਨ ਨਹੀਂ ਮਿਲਣਾ, ਇਹ ਬਾਬਾ ਜੀ ਨੇ ਬਖਸ਼ਿਆ ਹੈ ਤੇ ਇਹਨੂੰ ਸਫਲ ਬਣਾ ਕੇ ਇਸ ਸੰਸਾਰ ਤੋਂ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਬਾਬਾ ਜੀ ਮਿਹਰ ਕਰਨ। ਜੇਠ ਦੇ ਮਹੀਨੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬਾਬਾ ਜੀ ਪੂਰਾ ਮਹੀਨਾ ਨਾਮ ਜਪਦਿਆਂ ਜਪਾਉਂਦਿਆਂ ਕਿਰਤ ਕਰਦਿਆਂ ਸਾਡਾ ਇਹ ਬਤੀਤ ਕਰਾਉਣ। ਆਓ ਹੁਣ ਗੁਰੂ ਚਰਨਾਂ ਵਿੱਚ ਆਪਾਂ ਅਰਦਾਸ ਕਰਨੀ ਹੈ ਜੀ। ਹੋਈਆਂ ਭੁੱਲਾਂ ਬਖਸ਼ੋ, ਗੁਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।